ਰਿਕਾਰਡ ਨਹੀਂ ਕਰਨਾ ਹਜੇ ਇੱਥੇ ਹੈ ਨਾ। ਮੈਂ ਹਰਜਿੰਦਰ ਸਿੰਘ ਰਹਮੀ, ਬਲਾਕ ਪ੍ਰਧਾਨ ਈਸ਼ਰਪੁਰ ਤੋਂ। ਅੱਜ ਸਭ ਨੂੰ ਗਣਤੰਤਰ ਦਿਵਸ ਤੇ ਬਹੁਤ ਬਹੁਤ ਮੁਬਾਰਕਾਂ ਦੇਸ਼ ਵਾਸੀਆਂ ਨੂੰ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਸਭ ਦਾ ਹੀ ਤੰਦਰੁਸਤੀਆਂ ਮਿਲਣ ਔਰ ਸਭ ਨੂੰ ਖੁਸ਼ੀਆਂ ਮਿਲਣ, ਸਭ ਦੇ ਕਾਰੋਬਾਰਾਂ 'ਚ ਵਾਧਾ ਹੋਵੇ। ਔਰ ਅੱਜ ਦੇ ਦਿਨ ਤੇ ਉੱਨੀ ਸੌ ਪੰਜਾਹ ਦੇ ਵਿੱਚ ਇੱਕ ਸੰਵਿਧਾਨ ਲਿਖਿਆ ਗਿਆ ਸੀਗਾ, ਜੋ ਕਿ ਬੰਦੇ ਨੂੰ ਆਪਣੇ ਅਧਿਕਾਰ ਦਿੱਤੇ ਗਏ ਸੀਗੇ ਔਰ ਕਾਨੂੰਨ ਦੀ ਵਿਵਸਥਾ ਬਣਾਈ ਗਈ ਸੀਗੀ। ਅੱਜ ਬਹੁਤ ਵੱਡਾ ਦਿਨ ਆ। ਮੈਂ ਦੇਸ਼ ਵਾਸੀਆਂ ਨੂੰ ਦੁਬਾਰਾ ਫੇਰ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ, ਸਭ ਨੂੰ ਤੰਦਰੁਸਤੀ ਦੇਵੇ।